750 ਆ ਗਿਆ ਸੋਨਾਲੀਕਾ HDM। ਦੱਸੀ ਬਾਈ ਜਗਤਾਰ ਇਹਦੇ ਬਾਰੇ।
ਬਾਈ ਜੀ 16 ਮਾਡਲ ਹੈ ਜੀ, ਪੰਜਾਬ ਨੰਬਰ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਬਾਰੇ ਦੱਸੀ ਬਾਈ ਜਗਤਾਰ।
2009 ਮਾਡਲ ਆ ਬਾਈ ਜੀ, ਪੰਜਾਬ ਨੰਬਰ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਜਮਾ ਪੂਰਾ ਸੌਦਾ ਵਾਹ ਕੇ ਕਰ ਲੈਣ ਬਾਈ ਜੀ।
ਸੌਦਾ ਬਾਹ ਕੇ ਕਰਨਾ।
ਹਾਂਜੀ, ਵਾਹ ਕੇ।
ਦੱਸੀ ਬਾਈ ਜਗਤਾਰ।
ਇਹ ਬਾਈ ਜੀ ਟਰੈਕਟਰ ਦਾ ਇੰਜਨ 575 ਦਾ 10 ਮਾਡਲ ਦਾ ਲੱਗਾ ਜੀ।
ਠੀਕ ਹੈ ਜੀ।
ਮਗਰੋਂ ਟਰੈਕਟਰ 91 ਮਾਡਲ ਆ ਜੀ, 275 ਆ, ਦੂਜਾ ਹੈਗਾ ਮਹਿੰਦਰੀ ਆਈ ਆ।
ਠੀਕ ਹੈ ਜੀ। ਕਿਵੇਂ ਮਾਡਲ ਦਾ ਫਿਰ ਰੇਟ ਕਿੰਨਾ ਆ ਗਿਆ?
91 ਰੇਟ ਤਾਂ ਇਹਦਾ 1,35,000 ਲਿਖਿਆ ਜੀ, ਆਪਾਂ ਟਰੈਕਟਰ 1,20,000 ਦਾ ਦੇ ਦਿਆਂਗੇ ਜੀ।
ਠੀਕ ਆ ਗਿਆ ਸਟੈਂਡਰਡ 450, ਇਹਦੇ ਬਾਰੇ ਦੱਸੀ ਬਾਈ।
450 ਸਟੈਂਡਰਡ ਆ ਜੀ। ਮਗਰਲੇ ਟਾਇਰ ਹੋਣਗੇ 80 ਪੈਸੇ ਬਾਈ ਜੀ ਪੋਲੋ ਦੇ।
ਠੀਕ ਹੈ ਜੀ। ਠੀਕ ਹੈ ਜੀ।
ਮੂਹਰਲੇ ਟਾਇਰ ਹੋਣਗੇ 80 85 ਪੈਸੇ।
ਠੀਕ ਹੈ ਜੀ। ਰੰਗ ਪੇਂਟ ਦਾ?
ਰੰਗ ਪੇਂਟ ਜਮਾ ਜੈਨੂਅਨ ਆ ਬਾਈ ਜੀ।
ਠੀਕ ਹੈ। ਇੰਜਨ ਗੇਅਰ ਦਾ?
ਇੰਜਨ ਗੇਅਰ ਵਾਹ ਕੇ ਸੌਦਾ ਕਰਨ।
ਬਾਹਰ 735 ਸਵਰਾਜ, ਇਹਦੇ ਬਾਰੇ ਦੱਸੀ ਬਾਈ।
735 ਬਾਈ ਜੀ, 98 ਮਾਡਲ ਆ, ਪੰਜਾਬ ਨੰਬਰ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਮਗਰਲੇ ਟਾਇਰ 45 ਪੈਸੇ ਹੋਣਗੇ ਬਾਈ, ਬਾ ਮੂਹਰਲੇ 30 ਕੁ ਪੈਸੇ ਆ।
ਠੀਕ ਹੈ ਜੀ। ਠੀਕ। ਮਿੱਤਰੋ, ਆਪਾਂ ਮੋਗਾ ਟਰੈਕਟਰ ਮੰਡੀ ਤੇ ਪਹੁੰਚੇ ਹੋਏ ਆ। ਸਾਡੇ ਨਾਲ ਵੀਰ ਜੁੜਿਆ ਜਗਤਾਰ ਸਿੰਘ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਆ ਭਰਾ?
ਠੀਕ ਆ ਵੀਰ ਜੀ।
ਕਿੰਨੇ ਕੁ ਟਰੈਕਟਰ ਲੈਤੇ ਆ?
ਟਰੈਕਟਰ ਹੈਗੇ ਆ 6-7 ਜੀ।
C7 tractor ਲੈ ਕੇ ਆਇਆ ਬਾਈ। ਕਾਪੀ ਕਾਗਜ਼ਾਂ ਦੇ ਕਿਵੇਂ ਨੇ?
ਕਾਪੀ ਕਾਗਜ਼ਾਂ ਦੇ ਜਮਾਂ ਸਹੀ ਹੈ ਬਾਈ, ਰੀਜਨਲ ਸਾਰੀਆਂ ਕਾਪੀਆਂ ਹੋਣਗੀਆਂ।
ਹਾਂ, ਸਾਰੇ ਪੰਜਾਬ ਨੰਬਰ, ਸਾਰੇ ਪੰਜਾਬ ਨੰਬਰ ਟਰੈਕਟਰ ਮਿਲਣਗੇ ਬਾਈ।
ਪੰਜਾਬ ਨੰਬਰ ਹੋਊਗਾ, ਸਾਰੇ ਪੰਜਾਬ ਨੰਬਰ ਹੋਣ
ਆਪਾਂ ਹੁਣ ਇਹ ਤੋਂ ਸਟਾਰਟ ਕਰਦੇ ਹਾਂ ਬਾਈ ਜਗਤਾਰ, 275 DI Mahindra ਤੋਂ। ਇਹਦੇ ਬਾਰੇ ਦੱਸੀ ਬਾਈ।
ਬਾਈ। ਇਹ 99 ਮਾਡਲ ਹੈ, ਪੰਜਾਬ ਨੰਬਰ ਹੈ, ਸਾਰਾ ਜੈਨੂਅਨ ਟਰੈਕਟਰ ਹੈ, ਸਾਰਾ ਜੈਨੂਅਨ ਹੈ।
ਠੀਕ ਹੈ ਜੀ। ਠੀਕ ਹੈ ਜੀ। ਸਾਰਾ ਜੈਨੀਅਨ ਹੈ। ਹਾਂਜੀ।
ਮਗਰਲੇ JK ਦੇ ਟਾਇਰ ਨਵੇਂ ਆ, ਮੂਹਰਲੇ ਟਾਇਰ ਅੱਧੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਚਾਰੇ JK ਦੇ ਟਰੈਕਟਰ ਆ, 275 ਟਰੈਕਟਰ ਹੈ, 99 ਮਾਡਲ ਹੈ।
ਠੀਕ ਹੈ ਜੀ। ਠੀਕ ਹੈ ਜੀ।
1,90,000 ਰੁਪਿਆ ਰੇਟ ਆ ਜੀ।
ਠੀਕ ਹੈ ਜੀ।
ਇਹਦੇ ਚੋਂ ਆਪਾਂ ਡਿਸਕਾਊਂਟ 15,000 ਰੁਪਿਆ ਕਰ ਦਿਆਂਗੇ ਜੀ।
15,000, 15,000 ਰੁਪਇਆ ਡਿਸਕਾਊਂਟ ਹੋ ਜੂ ਮਿੱਤਰੋ ਇਹਦੇ ਵਿੱਚੋਂ।
ਹਾਂਜੀ,
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਹੈ, ਚੰਗਾ ਟਰੈਕਟਰ। ਮੂਹਰੇ ਆ ਗਿਆ 5245 ਮੈਸੀ, ਇਹਦੇ ਬਾਰੇ ਦੱਸੀ ਬਾਈ ਜਗਤਾਰ।
2009 ਮਾਡਲ ਆ ਬਾਈ ਜੀ, ਪੰਜਾਬ ਨੰਬਰ ਆ ਜੀ, ਸਾਰਾ ਜੈਨੂਅਨ ਟਰੈਕਟਰ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮਗਰਲੇ ਟਾਇਰ 90 ਤੋਂ 95 ਪੈਸੇ ਆ ਜੀ JK ਦੇ, ਮੂਹਰਲੇ ਗੁੱਡੀਅਰ ਦੇ 85 ਪੈਸੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਇੰਜਨ ਗੇਅਰ ਦਾ?
ਹਾਂ, ਇੰਜਨ ਗੇਅਰ ਦਾ ਜਮਾ ਪੂਰਾ ਸੌਦਾ ਵਾਹ ਕੇ ਕਰ ਲੈਣ ਬਾਈ ਜੀ।
ਸੌਦਾ ਬਾਹ ਕੇ ਕਰਨਾ।
ਹਾਂਜੀ, ਵਾਹ ਕੇ ਰੂਟਾਵੇਟਰ ਪਾ ਕੇ ਕਰਨ।
ਠੀਕ ਹੈ ਜੀ।
ਹਾਂ, ਛਤਰੀ ਹੈ ਨਹੀਂ ਬਾਈ ਜੀ, ਆਈ ਆ ਜਿਵੇਂ ਹੈਗਾ।
ਤੇ ਛਤਰੀ ਹੈਗੀ ਆ ਨਾਲ? ਛਤਰੀ ਹੈ ਨਹੀਂ, ਜਿਵੇਂ ਹੈਗਾ ਆਈ ਹੈ।
ਹਾਂ, ਡੰਡਾ ਡਰਾਈਵਰ ਨਾਲ ਹੈ।
ਠੀਕ ਹੈ ਜੀ। ਤੇ ਕਿੰਨੇ ਮਾਡਲ ਆ ਗਏ?
9 ਮਾਡਲ ਆ ਜੀ।
ਤੇ ਰੇਟ ਦੀ ਗੱਲ ਕੀਤੀ?
ਰੇਟ ਇਹਦਾ 2,85,000 ਰੇਟ ਆ ਜੀ।
ਠੀਕ ਹੈ ਜੀ।
ਹਾਂ, ਇਹਦੇ ਚੋਂ ਆਪਾਂ ਮਾਨਤਾਨ ਬੰਦੇ ਦਾ ਜ਼ਰੂਰ ਕਰਾਂਗੇ।
ਮਾਨਤਾਨ ਹੋ ਜੀ।
ਹਾਂਜੀ, 15 ਦਾ ਵੀ ਕਰ ਸਕਦੇ ਆ, 20 ਦਾ ਵੀ ਕਰ ਸਕਦੇ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਤੇ ਮੂਹਰੇ ਆ ਗਿਆ NC ਆਸਾ, ਤੇ ਇਹਦੇ ਬਾਰੇ ਦੱਸੀ ਬਾਈ ਜਗਤਾਰ।
ਹਾਂਜੀ, ਇਹ ਬਾਈ ਜੀ 95 ਮਾਡਲ ਆ, ਸਿੰਗਲ ਗੇਅਰ ਆ ਜੀ, ਕੰਟਰੋਲ ਲਿਫਟ ਆ, ਪੰਜਾਬ ਨੰਬਰ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਟਾਇਰ ਮਗਰਲੇ ਅੱਧੇ ਹੋਣਗੇ ਜੀ, ਮੂਹਰਲੇ 40 ਕੁ ਪੈਸੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਰੰਗ ਪੇਂਟ ਦਾ ਓਰੀਜਨਲ ਹੈ?
ਰੰਗ ਬਾਈ ਜੀ ਮਾੜਾ ਚਿਰ ਦਾ ਵੱਜਿਆ ਵੇ ਤੇ ਛੋ ਛੋ ਤੇ ਥੱਲੇ ਓਰੀਜਨਲ ਆ ਜੀ।
ਠੀਕ ਹੈ ਜੀ। ਠੀਕ ਥੱਲਿਓਂ ਓਰੀਜਨਲ ਹੈ ਬਾਈ, ਰੰਗ ਸੋਹ ਸੂਹ ਤੇ ਵੱਜਿਆ ਹੋਇਆ, ਚਿਰ ਦਾ ਵੱਜਿਆ ਹੋਇਆ।
ਹਾਂ, ਚਿਰ ਦਾ ਵੱਜਿਆ ਜੀ।
ਤੇ ਮਾਡਲ ਇਹ ਆ ਗਿਆ 95 ਤੇ ਰੇਟ?
95 ਮਾਡਲ ਆ ਜੀ। ਰੇਟ 1,10,000 ਹੈ, ਇਹ ਆਪਾਂ 90,000 ਦਾ ਦੇ ਦਿਆਂਗੇ ਜੀ।
ਹਾਂਜੀ, 90,000 ਦਾ ਇਹ ਟਰੈਕਟਰ ਮਿੱਤਰੋ ਬਣ ਜੂਗਾ। ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ 475 DI Mahindra, ਇਹਦੇ ਬਾਰੇ ਦੱਸੀ ਬਾਈ ਜੀ।
ਇਹ ਬਾਈ ਜੀ ਟਰੈਕਟਰ ਦਾ ਇੰਜਣ 575 ਦਾ 10 ਮਾਡਲ ਦਾ ਲੱਗਾ ਜੀ।
ਠੀਕ ਹੈ ਜੀ।
ਮਗਰੋਂ ਟਰੈਕਟਰ 91 ਮਾਡਲ ਆ ਜੀ, 275 ਆ, ਦੂਜਾ ਹੈਗਾ ਮਹਿੰਦਰੀ ਆਈ ਆ 91 ਮਾਡਲ, ਮਹਿੰਦਰੀ ਨੀਲੀਆਂ ਨਹੀਂ ਆਈਆਂ।
ਠੀਕ ਹੈ ਜੀ। ਹਾਂਜੀ ਹਾਂਜੀ
ਇਹ ਮਗਰੋਂ ਟਰੈਕਟਰ ਉਹ ਆ, ਪੰਜਾਬ ਨੰਬਰ ਹੈ, ਇੰਜਣ 10 ਮਾਡਲ ਦਾ ਲੱਗਾ, ਫਾਈਬਰ ਲੱਗੀ ਵੀ ਆ।
ਹਾਂਜੀ, ਠੀਕ ਹੈ ਜੀ।
ਟਾਇਰ ਮਗਰਲੇ 80 ਪੈਸੇ ਹੋਣਗੇ, ਮੂਹਰਲੇ ਟਾਇਰ ਅੱਧੇ ਹੋਣਗੇ।
ਠੀਕ ਹੈ ਜੀ।
ਇੰਜਨ ਗੇਅਰ ਦਾ ਪੂਰਾ ਸਹੀ ਹੋਊਗਾ ਜੀ।
ਠੀਕ ਹੈ ਜੀ।
ਹਾਂ,
ਤੇ 91 ਮਾਡਲ ਦਾ ਫਿਰ ਰੇਟ ਕਿੰਨਾ ਆ ਗਿਆ?
ਰੇਟ ਤਾਂ ਇਹਦਾ 1,35,000 ਲਿਖਿਆ ਜੀ, ਆਪਾਂ ਟਰੈਕਟਰ 1,20,000 ਦਾ ਦੇ ਦਿਆਂਗੇ ਜੀ।
ਠੀਕ ਹੈ। ਇੰਜਨ ਯਾਨੀ ਕਿ 585 ਵਾਲਾ ਧਰਤਾ ਇਹ 'ਚ, 575 ਦਾ।
575 ਦਾ ਜੀ। ਹਾਂ, 575 ਦਾ ਰੀਨਲ ਲੱਗਾ ਜੀ ਕੰਪਨੀ ਨੂੰ।
ਠੀਕ ਹੈ।
ਹਾਂ, ਸੈਲਫ ਸਟਾਰਟ ਹੋਊਗਾ, ਫਾਈਬਰ ਛਤਰੀ ਲੱਗੀ ਆ।
ਠੀਕ ਹੈ ਜੀ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਸਾਰਾ ਟਰੈਕਟਰ ਚੰਗਾ ਹੈ। ਤੇ ਅੱਗੇ ਆ ਗਿਆ 3511, 90 ਮਾਡਲ।
3511 ਬਾਈ ਜੀ, 90 ਮਾਡਲ।
ਟਰੈਕਟਰ ਕਿਵੇਂ ਆ ਬਾਈ ਇਹ?
ਇੰਜਨ ਗੇਅਰ ਦਾ ਸਹੀ ਆ ਬਾਈ ਜੀ, ਰੰਗ ਪੇਂਟ ਵੀ ਰੀਜਨਲ ਹੀ ਆ।
ਤੇ ਰੰਗ ਪੇਂਟ ਦਾ? ਤੇ ਟਾਇਰਾਂ ਦੀ ਗੱਲ ਕੀਤੀ ਜਾਵੇ?
ਟਾਇਰ ਮਗਰਲੇ ਅੱਧੇ ਆ, ਮੂਹਰਲੇ ਵੀ ਅੱਧੇ ਆ ਬਾਈ ਜੀ।
ਠੀਕ ਹੈ ਜੀ।
ਹਾਂ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮਾਡਲ ਕਿੰਨੇ ਆ ਗਿਆ ਇਹ?
90 ਬਾਈ ਜੀ।
90। ਤੇ ਰੇਟ?
ਰੇਟ ਇਹਦਾ 1,05,000 ਲਿਖਿਆ ਜੀ, 90,000 ਦਾ ਦੇ ਦਿਆਂਗੇ।
ਹਾਂਜੀ, 90,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੈੱਕ ਕਰ ਸਕਦੇ ਹੋ, ਅੱਧੇ ਟਾਇਰ ਨੇ।
ਅੱਧੇ ਟਾਇਰ ਆ।
ਤੇ ਮੂਹਰੇ ਆ ਗਿਆ ਸਟੈਂਡਰਡ 450, ਇਹਦੇ ਬਾਰੇ ਦੱਸੀ ਬਈ।
450 ਸਟੈਂਡਰਡ ਆ ਜੀ। ਮਗਰਲੇ ਟਾਇਰ ਹੋਣਗੇ 80 ਪੈਸੇ ਬਾਈ ਜੀ ਪੋਲੋ ਦੇ,
ਠੀਕ ਹੈ ਜੀ। ਠੀਕ ਹੈ ਜੀ।
ਮੂਹਰਲੇ ਟਾਇਰ ਹੋਣਗੇ 80 85 ਪੈਸੇ।
ਠੀਕ ਹੈ ਜੀ। ਰੰਗ ਪੇਂਟ ਦਾ?
ਰੰਗ ਪੇਂਟ ਜਮਾ ਜਨੀਆਂ ਨਾ ਬਾਈ ਜੀ।
ਠੀਕ ਹੈ। ਇੰਜਨ ਗੇਅਰ ਦਾ?
ਇੰਜਨ ਗੇਅਰ ਵਾਹ ਕੇ ਸੌਦਾ ਕਰਨ, ਹਾਂ, ਫਾਈਬਰ ਲੱਗੀ ਵੀ ਆ।
ਵਾਹ ਕੇ ਸੌਦਾ ਕਰ ਲੈਣਾ। ਫਾਈਬਰ ਲੱਗੀ ਹੋਈ ਹੈ। ਸਾਊਂਡ ਸਿਸਟਮ ਵਿੱਚ ਜਾਊ, ਸਾਊਂਡ ਸਿਸਟਮ ਵਿੱਚੇ ਜਾਊ ਬਈ।
ਹਾਂ, ਵਿੱਚ ਹੀ ਆ, ਵਿੱਚ ਹੀ ਸਭ ਕੁਛ ਜੀ।
ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਮਾਡਲ ਇਹ ਕਿੰਨਾ ਆ ਗਿਆ ਸੀ?
2004 ਆ ਜੀ,
ਤੇ ਰੇਟ?
2004, 2,85,000 ਆ ਜੀ, 20,000 ਡਿਸਕਾਉਂਟ ਕਰ ਦਿਆਂਗੇ ਜੀ।
ਡਿਮਾਂਡ 20,000 ਰੁਪਇਆ ਡਿਸਕਾਊਂਟ ਹੋ ਜੂ ਮਿੱਤਰੋ ਇਹ ਚ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਰੰਗ ਪੇਂਟ ਦਾ ਬਾਈ ਕਹਿੰਦਾ ਓਰੀਜਨਲ ਹੈ, ਵਾਹ ਕੇ ਸੌਦਾ ਕਰ ਸਕਦੇ ਹੋ। ਮੂਹਰੇ ਆ ਗਿਆ 735 ਸਵਰਾਜ, ਇਹਦੇ ਬਾਰੇ ਦੱਸੀ ਬਾਈ।
735 ਬਾਈ ਜੀ, 98 ਮਾਡਲ ਆ, ਪੰਜਾਬ ਨੰਬਰ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਮਗਰਲੇ ਟਾਇਰ 45 ਪੈਸੇ ਹੋਣਗੇ ਬਾਈ, ਮੂਹਰਲੇ 30 ਕੁ ਪੈਸੇ ਆ।
ਠੀਕ ਹੈ ਜੀ। ਠੀਕ ਹੈ ਜੀ।
ਰੰਗ ਦਾ ਰੀਜਨਲ ਆ ਬਾਈ ਜੀ।
ਠੀਕ ਹੈ ਜੀ। ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਜਮਾ ਪੂਰਾ ਸੋਨੇ ਵਰਗਾ ਜੀ।
ਸਿਉਣੇ ਵਰਗਾ, ਬਾਹਰ ਪੰਪ ਵਾਲਾ ਮਿੱਤਰੋ।
ਹਾਂ, ਬਾਹਰ ਪੰਪ ਹੈ। ਹਾਂਜੀ,
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਮਾਡਲ ਇਹ ਆ ਗਿਆ ਸੀ 98।
98।
ਤੇ ਰੇਟ ਦੀ ਗੱਲ ਕਰੀਏ?
ਰੇਟ ਬਾਈ ਜੀ 1,55,000 ਕਰਦੇ ਆ, ਇਹ ਚੋਂ 20,000 ਰੁਪਈਆ ਡਿਸਕਾਊਂਟ ਕਰ ਦਿਆਂਗੇ।
ਠੀਕ ਹੈ ਜੀ। 20,000 ਰੁਪਇਆ ਡਿਸਕਾਊਂਟ ਮੌਕੇ ਤੇ ਹੋ ਜੂ ਮਿੱਤਰੋ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ।
ਹਾਂ,
ਆ ਜਾਓ ਅਗਲੇ ਟਰੈਕਟਰ ਦੀ ਗੱਲ ਕਰੀਏ। ਲਓ ਵੀ 750 ਆ ਗਿਆ ਸੋਨਾਲੀਕਾ HDM, ਦੱਸੀ ਬਾਈ ਜਗਤਾਰ ਇਹਦੇ ਬਾਰੇ।
ਬਾਈ ਜੀ 16 ਮਾਡਲ ਹੈ ਜੀ।
ਠੀਕ ਹੈ ਜੀ।
ਪੰਜਾਬ ਨੰਬਰ ਹੈ ਜੀ।
ਠੀਕ ਹੈ ਜੀ। ਇੰਜਨ ਗੇਅਰ ਦਾ ਕਿਵੇਂ?
ਇੰਜਨ ਗੇਅਰ ਦਾ ਪੂਰਾ ਵਧੀਆ ਜੀ, ਵਾਹ ਕੇ ਸੌਦਾ ਕਰ ਸਕਦਾ ਬੰਦਾ।
ਰੰਗ ਪੇਂਟ ਦਾ?
ਰੰਗ ਪੇਂਟ ਰੀਜਨਲ ਹੈ ਬਾਈ ਜੀ।
ਠੀਕ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ?
ਟਾਇਰ ਮਗਰਲੇ MRF ਦੇ ਹੋਣਗੇ 90 ਪੈਸੇ ਬਾਈ ਜੀ।
ਠੀਕ ਹੈ ਜੀ।
ਹਾਂ, ਮੂਹਰਲੇ ਪੋਲੋ ਦੇ ਆ ਜੀ।
ਠੀਕ ਹੈ ਜੀ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਮਿੱਤਰੋ, ਪ੍ਰੈਸ਼ਰ ਕਟਾਈ ਚ ਆ ਗਿਆ, ਟਰੈਕਟਰ ਚੰਗਾ ਹੈ। ਤੇ ਮਾਡਲ ਇਹ ਕਿੰਨੇ ਆ ਗਿਆ ਸੀ?
ਮਾਡਲ 16 ਬਾਈ ਜੀ।
ਤੇ ਰੇਟ?
ਰੇਟ 4,75,000 ਕਰਦੇ ਆ।
ਹਾਂਜੀ।
ਇਹ ਚ 15,000 ਰੁਪਏ ਡਿਸਕਾਉਂਟ ਕਰ ਦਿਆਂਗੇ।
15,000 ਰੁਪਇਆ ਡਿਸਕਾਊਂਟ ਹੋ ਜੂ ਮਿੱਤਰੋ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਡਬਲ ਡਿਸਟ੍ਰੀਬਿਊਟਰ 'ਚ।
ਹਾਂ।
ਤੇ ਛਤਰੀ ਹੈਗੀ ਇਹਦੇ ਨਾਲ?
ਹੈ ਜੀ?
ਛਤਰੀ?
ਛਤਰੀ ਇਹਦੇ ਨਾਲ ਹੈ ਨਹੀਂ ਬਾਈ ਜੀ।
ਹੈ ਹੀ ਨਹੀਂ ਗੀ ਛਤਰੀ।
ਹਾਂ, ਡੰਡਾ ਡਰਾਈਵਰ ਹੈ।
ਠੀਕ ਹੈ ਬਾਈ। ਤੇ ਮੂਹਰੇ ਆ ਗਿਆ ਫੋਰਡ 3700, ਇਹਦੇ ਬਾਰੇ ਦੱਸੀ ਬਾਈ ਕਰਾ।
ਇਹ 77 ਮਾਡਲ ਆ ਬਾਈ ਜੀ।
ਠੀਕ ਹੈ ਜੀ।
ਹਰਿਆਣਾ ਨੰਬਰ ਆ ਜੀ।
ਠੀਕ ਹੈ ਜੀ।
ਟਾਇਰ ਇਹਦੇ 35 ਪੈਸੇ ਚਾਰੇ ਬਾਈ ਜੀ।
35 ਪੈਸੇ ਚਾਰੇ ਟਾਇਰ ਨੇ ਬਾਈ।
ਹਾਂ।
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਰੰਗ ਪੇਂਟ ਦਾ ਕਿਵੇਂ ਆ ਬਾਈ?
ਰੰਗ ਪੇਂਟ ਬਾਈ ਚਰਦਾ ਹੋਇਆ ਬਾਈ।
ਠੀਕ ਹੈ ਜੀ। ਤੇ ਮਾਡਲ ਇਹ 70 ਆ ਗਿਆ?
ਇਹ 77 ਆ ਜੀ।
77।
77।
ਤੇ ਰੇਟ?
ਰੇਟ ਇਹਦਾ 1,05,000 ਕਰਦੇ ਬਾਈ ਜੀ।
1,05,000।
ਹਾਂ, ਮੌਕੇ ਤੇ 85,000 ਦਾ ਦੇ ਦਿਆਂਗੇ।
ਮੌਕੇ ਦਾ? 85,000 ਦਾ ਮੌਕੇ ਤੇ ਟਰੈਕਟਰ ਇਹ ਮਿੱਤਰੋ ਬਣੂਗਾ। ਟਰੈਕਟਰ ਚੈੱਕ ਕਰ ਸਕਦੇ ਹੋ। ਇਸ ਤੋਂ ਇਲਾਵਾ ਬਾਈ ਟਰੈਕਟਰ ਹੋਰ ਵੀ ਹੁੰਦੇ?
ਹੋਰ ਹੈ ਨਹੀਂ ਬਾਈ, ਆਪਣੇ ਕੋਲ ਇਹੀ ਹੈ।
ਅੱਛਾ, ਤੇ ਮੰਡੀ ਤੋਂ ਇਲਾਵਾ ਕਿੱਥੇ ਖੜਦੇ ਹੋ?
ਪਿੰਡ ਹੀ ਖੜਦੇ ਆ ਜੀ।
ਪਿੰਡ ਕਿਹੜਾ ਜੀ?
ਮਾਣੂ ਕੇ ਗਿੱਲ ਜੀ।
ਮਾਣੂ ਕੇ ਗਿੱਲ।
ਹਾਂਜੀ।
ਤੇ ਮੋਬਾਈਲ ਨੰਬਰ ਕਿੰਨਾ ਬਾਈ?
9569966508।
ਰਿਪੀਟ ਬੋਲਿਓ ਜੀ।
9569966508 ਜੀ।
ਇਹ ਬਾਈ ਦਾ ਮੋਬਾਈਲ ਨੰਬਰ ਹੈ। ਧੰਨਵਾਦ ਬਾਈ ਜੀ।
ਬਾਈ ਧੰਨਵਾਦ।
ਇਹ ਬਾਈ ਦਾ ਮੋਬਾਈਲ ਨੰਬਰ ਆ, ਕਰਕੇ ਕੰਟੈਕਟ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਬਾਈ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ।